ਕਲਾਂ ਦੇ ਇਲਾਕੇ ਦੀ ਆ ਮੇਰੇ ਮਿੱਤਰੋ। ਤੇ ਦੂਜੇ ਪਾਸੇ ਕਹਿੰਦੇ ਓਏ ਢੰਡੋਲੀ ਪਿੰਡ ਆ ਮੁੰਡਿਆਂ ਦਾ, ਤੇ ਬਹੁਤ ਚਰਚੇ ਆ ਕਹਿੰਦੇ ਪ੍ਰਦੀਪ ਤੂਫ਼ਾਨ ਨੂੰ। ਦਿਲੋਂ ਦੁਆਵਾਂ ਨੇ ਕਹਿੰਦੇ ਜਿਹਨੇ ਵਾਪਸੀਆਂ ਕੀਤੀਆਂ ਨੇ। ਤੇ ਪਹਿਲੀ ਰੇਡ ਅਮਰੀਕ। ਧਨੌਰੀ ਪਿੰਡ ਆ ਓਏ ਅਮਿਤ ਕਹਿੰਦੇ ਧਨੌਰੀ ਵਾਲਾ ਕਬੱਡੀ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਜਿਹੜੀ ਟੀਮ ਢੰਡੋਲੀ ਪਿੰਡ ਦੀ ਆ, ਉਹ ਚਲੀ ਗਈ ਆ ਦੋਦੜੇ ਵਾਲੇ ਪਾਸੇ।
ਓਏ ਆ ਗਿਆ।
ਓ ਪਰਦੀਪ ਤੂਫ਼ਾਨ ਆ ਗਿਆ, ਪਰਦੀਪ ਤੂਫ਼ਾਨ ਆ ਗਿਆ ਢੰਡੋਲੀ ਵਾਲਾ। ਇਹਦੀਆਂ ਵੀ ਕਹਿੰਦੇ ਗੱਲਾਂ ਓਏ ਦੂਰ ਦੁਰਾਡੇ ਚੱਲੀਆਂ ਨੇ। ਲੈ ਵੀ ਅਮਰੀਕ, ਓਏ ਲੋਕਾਂ ਨੇ ਇਹਨੂੰ ਟੈਲੀਵਿਜ਼ਨ ਤੇ ਦੇਖਿਆ, ਓਏ ਲੀਗ ਖੇਡਿਆ, ਪਰ ਦੂਜੇ ਪਾਸੇ।
ਓ ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ। ਨਹੀਂ ਓ ਰੀਸਾਂ, ਆਓ ਕਹਿੰਦੇ ਪ੍ਰਦੀਪ ਢੰਡੋਲੀ ਵਾਲਾ।
ਸੰਗਤਪੁਰੇ ਵਾਲਾ, ਓਏ ਲੱਖੇ ਨੇ ਫੜ ਲਿਆ, ਓਏ ਆ ਗਿਆ ਲਲਕਾਰਾਂ ਤੇ ਮਾਰ ਦੋ।
ਆਓ ਸਾਹਮਣੇ ਪ੍ਰਦੀਪ ਆ ਗਿਆ। ਅੱਜ ਕਹਿੰਦੇ ਤੂਫਾਨ ਆਇਆ ਹੋਇਆ। ਓਏ ਕਹਿੰਦੇ ਚਾਰ ਚੁਫੇਰੇ ਧੁੰਮ ਮੱਚੀ ਹੋਈ ਐ ਵੀ ਬੱਛੋਆਣੇ 'ਚ ਕਹਿੰਦੇ ਤੂਫਾਨ ਆਇਆ ਹੋਇਆ ਐ। ਇਹ ਪਰ ਕਹਿੰਦੇ ਪ੍ਰਦੀਪ ਮੇਰੇ ਮਿੱਤਰੋ, ਉਹ ਗੁੱਟ ਫੜਿਆ ਗਿਆ, ਗੱਲਾਂ ਲੱਗਣਗੀਆਂ ਟਿਕਾਣੇ। ਓਏ ਸਵਾਦ।
ਆਓ ਸਾਹਮਣੇ ਬਾਦਲ ਆ, ਬਾਦਲ ਆ ਸੇਖੇ ਵਾਲਾ।
ਬਾਦਲ ਸੇਖੜੇ ਤੋਂ।
ਓ ਬਾਹਲੇ ਮਾੜੇ ਆ, ਬਾਹਲੇ ਮਾੜੇ ਆ। ਓ ਜਦੋਂ ਜੱਫਾ ਲੱਗਦਾ ਐ, ਲੋਕ ਕਹਿੰਦੇ ਸਕਰੀਨ ਤੇ ਓਏ ਝਾਤੀਆਂ ਮਾਰਦੇ ਆ ਵੀ ਕਦੇ ਅੱਧਾ ਇੱਧਰ, ਕਦੇ ਅੱਧਾ ਉੱਧਰ, ਪਰ ਪ੍ਰਦੀਪ ਤੂਫਾਨ ਉਹ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਚਾਰ ਆ ਕਹਿੰਦੇ ਨੌਜਵਾਨ, ਉਹ ਚਾਰੇ ਦੇ ਚਾਰੇ ਤਿਆਰ ਆ। ਬਾਦਲ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਆ ਖੇਡ ਦੇ ਗਰਾਊਂਡ ਦੇ ਵਿੱਚ। ਉਹ ਭੁੱਚੋ ਤੇ ਕਹਿੰਦੇ ਦਿੜਬਾ ਜਾਣ। ਲਓ ਬਾਦਲ ਸੇਖੇ ਵਾਲਾ, ਸੇਖੇ ਵਾਲਾ ਬਾਦਲ। ਓਹੋ ਹੋ, ਆਓ ਸਾਹਮਣੇ।
ਆਓ ਸਾਹਮਣੇ, ਆਓ ਸਾਹਮਣੇ। ਓਏ ਤੁਹਾਡੀਆਂ ਦੁਆਵਾਂ ਨਾਲ ਬੱਬਰ ਸ਼ੇਰ ਫਿੱਟ ਹੋ ਗਿਆ। ਓਏ ਤੁਹਾਡੀਆਂ ਦੁਆਵਾਂ ਨਾਲ ਬੱਬਰ ਸ਼ੇਰ ਫਿੱਟ ਹੋ ਗਿਆ। ਇਹ।